ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਦੋਸਤੋ, ਤੁਹਾਡਾ ਆਪਣਾ ਗੀਤਕਾਰ Gullu Nurpuri. ਸੋ ਸ਼ੂਟ ਵਾਸਤੇ ਆਏ ਹਾਂ pali Ndali ਭਾਜੀ, ਉਹਨਾਂ ਦਾ ਸ਼ੂਟ ਅੱਜ ਮੇਕਅਪ ਚੱਲ ਰਿਹਾ। ਸਾਡੇ ਨਾਲ ਬਿੱਲਾ ਭਾਜੀ ਵੀ। ਸੋ ਮੇਰਾ ਜਿਹੜਾ ਸ਼ਬਦ ਰਿਲੀਜ਼ ਹੋਇਆ ਹੈ, ਸਿਫਤਾਂ ਪ੍ਰਭੂ ਵਾਲਮੀਕੀ ਜੀ ਦੀਆਂ, pali ਭਾਜੀ ਨੇ ਗਾਇਆ, ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ ਹੈ। ਇਹ ਜਿਹੜਾ ਹੁਣ ਸ਼ੂਟ ਹੋ ਰਿਹਾ, ਹੋਰ ਕਿਸੇ ਵੀਰ ਦਾ ਲਿਖਿਆ ਹੈ, ਪ੍ਰਦੀਪ ਵੀਰ ਦਾ, ਉਹਨੂੰ ਬਹੁਤ ਬਹੁਤ ਮੁਬਾਰਕਾਂ। ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਕਰੋ ਦਰਸ਼ਨ ਜੀ। ਮਨੀਸ਼ ਠੁਕਰਾਲ ਜੀ, ਉਹਨਾਂ ਨੇ ਵੀਡੀਓ ਕੀਤਾ ਜਿਹੜਾ ਮੇਰੇ ਸ਼ਬਦ ਦਾ ਵੀ, ਜਿਹੜਾ pali ਭਾਜੀ ਦਾ ਹੁਣ ਸ਼ਬਦ ਹੋ ਰਿਹਾ ਉਹਦਾ ਵੀ ਵੀਡੀਓ ਜਿਹੜਾ ਮਨੀਸ਼ ਠੁਕਰਾਲ ਜੀ ਕਰ ਰਹੇ ਨੇ, ਸਿਫਤਾਂ ਪ੍ਰਭੂ ਵਾਲਮੀਕੀ ਜੀ ਦੀਆਂ। ਸੋ ਦਾਸ Gullu Nurpuri ਵੱਲੋਂ ਲਿਖਿਆ ਗਿਆ ਸੀ, ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ। ਇੱਕ ਵਾਰ ਫਿਰ ਮੁਬਾਰਕਬਾਦ ਹੈ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀ। ਚਲੋ ਭਾਜੀ, ਚਲੋ ਆਪਾਂ ਲੈ ਜਾਈਏ ਥੋੜ੍ਹਾ ਕੈਮਰਾ।
ਮੈਂ ਬੈਠ ਦਿੰਦਾ, ਇੱਕ ਮਿੰਟ ਬੈਠ ਦਿੰਦਾ, ਇੱਕ ਮਿੰਟ ਬੈਠ ਦਿੰਦਾ।
ਹਾਂਜੀ ਦੋਸਤੋ, ਕਰੋ ਗੱਲ ਸਾਡੇ pali Ndali ਭਾਜੀ।
ਸਾਰਿਆਂ ਨੂੰ ਜੈ ਵਾਲਮੀਕੀ ਜੀ। ਅੱਜ ਅਸੀਂ ਪਹੁੰਚੇ ਹਾਂ ਭਗਵਾਨ ਵਾਲਮੀਕੀ ਆਸ਼ਰਮ ਤੇ ਮੌਜਾਂ ਭਗਵਾਨ ਵਾਲਮੀਕੀ ਦੇ ਦਰ ਤੇ ਲੱਗੀਆਂ ਮੌਜਾਂ ਹੀ ਮੌਜਾਂ ਨੇ। ਸ਼ਬਦ ਦੀ ਜਿਹੜੀ ਆ ਵੀਡੀਓ ਦਾ ਫਿਲਮਾਂਕਣ ਕਰਨ ਆਏ ਆ। ਸੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਣਾ ਤੇ ਤੁਸੀਂ ਸਪੋਰਟ ਕਰਨੀ, ਲਾਈਕ ਕਰਨਾ, ਸੁਣਨਾ ਤੇ ਦੱਬ ਕੇ ਸ਼ੇਅਰ ਕਰਨਾ।
ਹਾਂ, ਪਹਿਲਾਂ ਵੀ ਜਿੱਦਾਂ ਫੁੱਲਾਂ ਵਾਲੀ ਪਾਲਕੀ ਦਾਸ Gullu Nurpuri ਵੱਲੋਂ ਲਿਖਿਆ ਗਿਆ ਸੀ, pali Ndali ਭਾਜੀ ਵੱਲੋਂ ਗਾਇਆ ਗਿਆ ਸੀ। ਪ੍ਰਭੂ ਵਾਲਮੀਕੀ ਦੀਆਂ ਸਿਫਤਾਂ ਜਿਹੜੀਆਂ ਹੁਣ ਸ਼ਬਦ ਜਿਹੜਾ ਰਿਲੀਜ਼ ਹੋਇਆ, ਸਿਫਤਾਂ ਪ੍ਰਭੂ ਵਾਲਮੀਕੀ ਜੀ ਦੀਆਂ, ਉਹ ਵੀ pali ਭਾਜੀ ਨੇ ਗਾਇਆ। ਹੁਣ ਬਿਲਕੁਲ ਨਵਾਂ ਸ਼ੂਟ ਹੋ ਰਿਹਾ, ਸਾਰਿਆਂ ਨੇ ਪਿਆਰ ਦੇਣਾ, ਸਾਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।